ਬੈਟਰੀ ਪਵਾਈ ਜੀ 2 ਕੁ ਦਿਨ ਪਹਿਲਾਂ ਨਵੀਂ, ਤੇ ਆਉਂਦੇ ਪਏ ਸੀ ਜੀ ਰੋਡ ਤੋਂ, ਤੇ ਯਕਦਮ ਹੀ ਜਿੱਦਾਂ ਅੱਗੋਂ ਧੂੰਆਂ ਨਿਕਲਿਆ ਤੇ ਛਾਵੇਂ ਆ ਕੇ ਲਾਤੀ। ਇੱਥੇ ਦੋ ਕੁ ਦਿਨ ਆ ਭਾਜੀ ਸੀਗੇ, ਦੋ ਜਣੇ ਸੀਗੇ, ਇਹਨਾਂ ਨੇ ਆ ਕੇ ਮਿੱਟੀ ਮੁੱਟੀ ਪਾਈ, ਪਾਣੀ ਪਾਇਆ, ਬੁੱਝੀ ਨਹੀਂ ਜੀ ਅੱਗ। ਉਸ ਤੋਂ ਬਾਅਦ ਬੈਟਰੀ ਨੂੰ ਅੱਗ ਪੈ ਗਈ, ਮੁੜ ਕੇ ਸਾਰੀ ਗੱਡੀ ਨੂੰ ਅੱਗ ਪੈ ਗਈ।
ਤੁਹਾਡੇ ਕਿਤੇ ਸੱਟ ਚੋਟ ਤਾਂ ਨਹੀਂ?
ਨਹੀਂ ਨਹੀਂ, ਠੀਕ ਹੈ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਜੀ ਚੋਹਾਣਾ, ਚੋਹਾਣਾ।
ਹਾਂਜੀ ਸਰ, ਕਿੱਦਾਂ ਅੱਗ ਲੱਗੀ ਹੈ, ਕੋਈ ਜਾਣਕਾਰੀ?
ਜਿੱਦਾਂ ਅੱਜ ਅਸੀਂ ਰੋਜ਼ ਦੀ ਤਰ੍ਹਾਂ ਡਿਊਟੀ ਕਰਦੇ ਸੀ ਤੇ ਮੈਨੂੰ ਫੋਨ ਆਇਆ, ਕਿਸੇ ਨਾਮਵਰ ਬੰਦੇ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਇਦਾਂ ਕਰਕੇ ਇੱਥੇ ਜਲਦੀ ਪਹੁੰਚੋ। fire brigade ਨੂੰ ਕਾਲ ਕੀਤੀ, ਉਹਨਾਂ ਨੇ ਸਮਾਂ ਤੇ ਮੇਰੇ ਆਉਂਦਿਆਂ ਨੂੰ ਤੇ fire brigade ਲੱਗੀ ਸੀ ਤੇ ਗੱਡੀ ਵੈਸੇ ਸੜ ਚੁੱਕੀ ਸਾਰੀ।
ਇਹ ਲੋਕਲ ਹੀ ਗੱਡੀ ਆਪਣੀ?
ਇਹ ਲੋਕਲ ਹੀ ਗੱਡੀ, ਇੱਥੋਂ ਦੀ ਲਾਗੇ ਨਜ਼ਦੀਕ ਪਿੰਡ ਹੈ, ਉੱਥੋਂ ਦੀ ਗੱਡੀ ਹੈ।
ਤੇ ਵਿੱਚ ਸੀਗਾ ਕੋਈ ਹੋਰ?
ਇਹ ਬੱਚੇ ਸੀਗੇ ਵਿੱਚ ਪਹਿਲਾਂ, ਫਿਰ ਇੱਥੇ ਕੁਝ ਖਾਣ ਪੀਣ ਚਲ ਗਏ, ਇੱਧਰ ਗੱਡੀ ਖੜੀ ਕਰਕੇ ਗੱਡੀ ਵਿੱਚ ਹੈ ਨਹੀਂ ਸੀ ਕੋਈ ਵੀ। ਇਹਦੇ ਵਿੱਚ ਇਹ ਵੀ ਇੱਕ ਹੋਰ ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਾ ਵੀ ਬੈਟਰੀ ਦੀ ਜਿਹੜੀ ਹੈ ਚੇਂਜ ਅਪ ਕੱਲ ਕਿਸੇ ਮਿਸਤਰੀ ਨੇ ਕੀਤੀ ਹੈ। ਕੋਈ ਇਹ ਦੱਸ ਰਿਹਾ ਮੁੰਡਾ ਆਪ ਜਿਹੜਾ ਗੱਡੀ ਦਾ ਓਨਰ ਹੈ ਵੀ ਉਹ ਗੱਡੀ ਦੇ ਸਾਈਜ਼, ਬੈਟਰੀ ਦੇ ਸਾਈਜ਼ ਤੋਂ ਵੱਡੀ ਬੈਟਰੀ ਪਾਈ ਥੋੜੀ ਜੀ, ਤੇ ਡਰਾਈਵਿੰਗ ਕਰਦਿਆਂ ਕਰਦਿਆਂ ਗੱਡੀ ਦੀ ਝਟਕੇ ਦੋ ਕੁ ਲੈ ਕੇ ਇਹ ਮੁੰਡੇ ਨੇ ਯਕਦਮ ਗੱਡੀ ਖੋਲ ਕੇ ਵਿੱਚ ਬੰਦ ਕਰਨ ਦੀ ਫਾਇਰ ਰੋਕੋ ਜਿਹੜਾ ਉਹਨਾਂ ਦੇ ਕੋਲ ਹੁੰਦਾ ਸਿਲੰਡਰ ਹੁੰਦਾ, ਉਹਦੇ ਨਾਲ ਕਾਫੀ ਕੋਸ਼ਿਸ਼ ਕੀਤੀ, ਪਰ ਗੱਡੀ ਨੂੰ ਅੱਗ ਇੱਕਦਮ ਫੜ ਗਈ ਤੇ ਇਹ ਹਾਦਸਾ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਗੱਡੀ ਤਕਰੀਬਨ 80% ਸੜ ਚੁੱਕੀ ਹੈ ਜੀ।
ਹਾਂਜੀ, ਫਾਇਰ ਸਟੇਸ਼ਨ ਦਸੂਹਾ ਤੋਂ ਬੋਲ ਰਹੇ ਜੀ। ਸਾਨੂੰ ਥੋੜ੍ਹੇ ਟਾਈਮ ਪਹਿਲਾਂ ਕਾਲ ਆਈ ਹੈ ਕਿ ਵਿਰਾਟ ਕਿੰਗ ਲਾਗੇ ਇੱਕ ਗੱਡੀ ਨੂੰ ਅੱਗ ਲੱਗੀ ਹੋਈ ਹੈ ਤੇ ਬਚਾਅ ਲਈ ਤੁਰੰਤ ਪਹੁੰਚਿਆ ਜਾਵੇ। ਅਸੀਂ ਬਚਾਅ ਲਈ ਪਹੁੰਚ ਗਏ ਹਾਂ ਤੇ ਅੱਗ ਬੁਝ ਕੇ ਬੁਝਾ ਦਿੱਤੀ ਗਈ ਹੈ ਤੇ ਕੋਈ ਨੁਕਸਾਨ ਹੈ ਨਹੀਂ ਤੇ ਗੱਡੀ ਸਾਰੀ ਸੜ ਗਈ ਹੈ ਤੇ ਬਾਕੀ ਚਲੋ ਅੱਗੇ ਦੇਖਦੇ ਹਾਂ ਕੀ ਬਣਦਾ ਹੋਰ।